ਅੱਜ ਘਰ ਆਏ ਨਾ, ਆਏ ਨਾ, ਦਸਵੇਂ ਗੁਰਾਂ ਦੇ ਲਾਲ ਅੱਜ ਘਰ ਆਏ ਨਾ, ਆਏ ਨਾ, ਦਸਵੇਂ ਗੁਰਾਂ ਦੇ ਲਾਲ ਅੱਜ ਘਰ ਆਏ ਨਾ। ਸਰਸਾ ਕੰਢੇ ਪਿਆ ਵਿਛੋੜਾ, ਸਰਸਾ ਕੰਢੇ ਪਿਆ ਵਿਛੋੜਾ, ਵਿਛੜ ਗਿਆ ਹੰਸਾਂ ਦਾ ਜੋੜਾ, ਵਿਛੜ ਗਿਆ ਹੰਸਾਂ ਦਾ ਜੋੜਾ, ਵਿਛੜ ਗਿਆ ਪਰਿਵਾਰ ਅੱਜ ਘਰ ਆਏ ਨਾ, ਆਏ ਨਾ, ਦਸਵੇਂ ਗੁਰਾਂ ਦੇ ਲਾਲ ਅੱਜ ਘਰ ਆਏ ਨਾ। ਗੰਗੂ ਪਾਪੀ ਜ਼ੁਲਮ ਕਮਾਇਆ, ਗੰਗੂ ਪਾਪੀ ਜ਼ੁਲਮ ਕਮਾਇਆ, ਰਤਾ ਜਿਨਾ ਵੀ ਤਰਸ ਨਾ ਆਇਆ, ਰਤਾ ਜਿਨਾ ਵੀ ਤਰਸ ਨਾ ਆਇਆ, ਬੱਚਿਆਂ ਨੂੰ ਲੈ ਗਿਆ ਨਾਲ ਅੱਜ ਘਰ ਆਏ ਨਾ, ਆਏ ਨਾ, ਦਸਵੇਂ ਗੁਰਾਂ ਦੇ ਲਾਲ ਅੱਜ ਘਰ ਆਏ ਨਾ, ਆਏ ਨਾ, ਦਸਵੇਂ ਗੁਰਾਂ ਦੇ ਲਾਲ ਅੱਜ ਘਰ ਆਏ ਨਾ। ਠੰਡੇ ਬੁਰਜ ਵਿੱਚ ਮਾਤਾ ਗੁਜਰੀ, ਠੰਡੇ ਬੁਰਜ ਵਿੱਚ ਮਾਤਾ ਗੁਜਰੀ, ਗਏ ਨੇ ਸਿਦਕ ਸਹਾਰ ਅੱਜ ਘਰ ਆਏ ਨਾ, ਆਏ ਨਾ, ਦਸਵੇਂ ਗੁਰਾਂ ਦੇ ਲਾਲ ਅੱਜ ਘਰ ਆਏ ਨਾ, ਆਏ ਨਾ, ਦਸਵੇਂ ਗੁਰਾਂ ਦੇ ਲਾਲ ਅੱਜ ਘਰ ਆਏ ਨਾ। ਚਾਰ ਮੁਏ ਤੋ ਕਿਆ ਹੁਆ, ਚਾਰ ਮੁਏ ਤੋ ਕਿਆ ਹੁਆ, ਜੀਵਤ ਲੱਖ ਹਜ਼ਾਰ ਅੱਜ ਘਰ ਆਏ ਨਾ, ਆਏ ਨਾ, ਦਸਵੇਂ ਗੁਰਾਂ ਦੇ ਲਾਲ ਅੱਜ ਘਰ ਆਏ ਨਾ, ਆਏ ਨਾ, ਦਸਵੇਂ ਗੁਰਾਂ ਦੇ ਲਾਲ ਅੱਜ ਘਰ।